ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਕਿਸਾਨ ਅੰਦੋਲਨ ਦਿਨ ਪਰ ਦਿਨ ਗਰਮਾਉਂਦਾ ਜਾ ਰਿਹਾ ਹੈ। 26 ਤਰੀਕ ਤੋਂ ਜੋ ਦਿੱਲੀ ਪਹੁੰਚਣ ਦਾ ਕਿਸਾਨਾਂ ਦਾ ਕਾਲ ਸੀ, ਆਵਾਜ਼ ਸੀ, ਕਿਸਾਨ ਏਕਤਾ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਜੋ ਦਿੱਤਾ ਗਿਆ ਸੀ, ਉਹ ਕਿਤੇ ਨਾ ਕਿਤੇ ਨੇਪਰੇ ਚੜ੍ਹ ਗਿਆ ਹੈ, ਕਿਉਂਕਿ ਦਿੱਲੀ ਜਿੱਥੇ ਜਾ ਕੇ ਧਰਨੇ ਤੇ ਕੁੰਡਲੀ ਬਾਰਡਰ ਤੇ ਬੈਠੇ ਹਨ, ਸ਼ੰਭੂ ਬੈਰੀਅਰ ਤੇ ਬੈਠੇ ਹਨ। ਪਰ ਜਦੋਂ ਇਸ ਸ਼ੁਰੂਆਤੀ ਦਿਨਾਂ ਦੇ ਵਿੱਚ, ਜਦੋਂ ਇਸ ਦੀ ਸ਼ੁਰੂਆਤ ਹੋਈ ਸੀ, ਉਹ ਦਿਨਾਂ ਦੇ ਵਿੱਚ ਜਦੋਂ ਇਹ ਆਵਾਜ਼ ਪਹਿਲਾਂ 2 ਮਹੀਨੇ ਇੱਥੇ ਧਰਨਾ ਲਾਉਣ ਦੇ ਬਾਅਦ ਦੇ ਵਿੱਚ ਜਦੋਂ ਦਿੱਲੀ ਨੂੰ ਕੂਚ ਕਰਨਾ ਸੀ, ਜਦੋਂ ਇਹ ਸਲਾਹ ਕੀਤੀ ਗਈ, ਉਹ ਦਿਨਾਂ ਦੇ ਵਿੱਚ ਕੱਲੇ ਕੱਲੇ ਕਿਸਾਨ ਜਥੇਬੰਦੀ ਨੂੰ ਆਪਣੇ ਮੀਟਿੰਗਾਂ ਦੇ ਵਿੱਚ ਸੱਦਿਆ ਗਿਆ ਔਰ ਉਹਨਾਂ ਤੋਂ ਪੁੱਛਿਆ ਗਿਆ ਕਿਸ ਤਰ੍ਹਾਂ ਇਹ ਵਿਉਂਤਬੰਦੀ ਕੀਤੀ ਜਾਵੇ, ਕਿਸ ਤਰ੍ਹਾਂ ਜਾਇਆ ਜਾਵੇ, ਕਿਉਂਕਿ ਪਹਿਲਾਂ ਇਹਨਾਂ ਨੇ ਜਿੱਥੇ ਬੱਸਾਂ ਦੇ ਵਿੱਚ ਕੂਚ ਕਰਨ ਦੀ ਯੋਜਨਾ ਸੀ, ਉੱਥੇ ਹੀ ਬਾਅਦ ਵਿੱਚ ਇਹਨਾਂ ਨੇ ਸੋਚ ਕੇ ਟਰਾਲੀਆਂ ਟਰੈਕਟਰਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ। ਪਰ ਸ਼ੰਭੂ ਬੈਰੀਅਰ ਦੇ ਉੱਪਰ ਹਰਿਆਣੇ ਵੜਦਿਆਂ, ਜਿੱਥੇ ਪੰਜਾਬ ਖਤਮ ਹੋ ਕੇ ਹਰਿਆਣਾ ਸ਼ੁਰੂ ਹੁੰਦਾ ਹੈ, ਉੱਥੇ ਹੀ ਵੱਡੇ ਵੱਡੇ ਬੈਰੀਕੇਡ ਲਾ ਦਿੱਤੇ ਗਏ, ਉੱਥੇ ਹੀ ਵੱਡੇ ਵੱਡੇ ਬਾਰਡਰ ਲਾ ਦਿੱਤੇ ਗਏ। ਪਰ ਕਿਸਾਨ ਇਹਨਾਂ ਸਭ ਨੂੰ ਨਾ ਮੰਨਦੇ ਹੋਏ, ਇਹਨਾਂ ਸਭ ਨੂੰ ਤੋੜਦੇ ਹੋਏ ਦਿੱਲੀ ਤੱਕ ਪਹੁੰਚ ਹੀ ਗਏ ਹਨ। ਪਰ ਉਹ ਦਿਨਾਂ ਦੇ ਵਿੱਚ ਜਦੋਂ ਪਹਿਲ ਕਦਮੀ ਕਰਦੇ ਹੋਏ ਜਿਹੜੇ ਕਿਸਾਨ ਮੂਹਰਲੇ ਕਤਾਰ ਦੇ ਵਿੱਚ ਜਿਹੜੇ ਗਏ ਸੀ, ਉਹਨਾਂ ਦੇ ਵਿੱਚੋਂ ਇੱਕ ਮਲਕੀਤ ਸਿੰਘ ਕੌਂਕੇ ਕਲਾਂ ਤੋਂ ਨੇ। ਇਹ ਬਜ਼ੁਰਗ ਅੱਜ ਸਾਡੇ ਨਾਲ ਨੇ, ਇਹ ਦੱਸਣਗੇ, ਕਿਉਂਕਿ ਇਹ ਉੱਥੋਂ ਹੁਣ ਵਾਪਸ ਪਰਤੇ ਨੇ, ਫਿਰ ਇਹਨਾਂ ਨੇ ਹੁਣ ਜਾਣਾ ਦੁਬਾਰਾ। ਔਰ ਜਦੋਂ ਇਹ ਸ਼ੁਰੂਆਤੀ ਦਿਨਾਂ ਦੇ ਵਿੱਚ ਉੱਥੇ ਇਹ ਗਏ, ਜਦੋਂ ਉਹ ਬੈਰੀਕੇਡ ਪੱਟਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿਸ ਤਰ੍ਹਾਂ ਪੁਲਿਸ ਨੇ ਲਾਠੀ ਚਾਰਜ ਕੀਤਾ ਔਰ ਉਸ ਲਾਠੀ ਚਾਰਜ ਦਾ ਇਹਨਾਂ ਤੇ ਕੀ ਅਸਰ ਹੋਇਆ, ਅਸੀਂ ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ। ਸੋ ਬਾਬਾ ਜੀ, ਡੇਲੀ ਪੋਸਟ ਪੰਜਾਬੀ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਾਨੂੰ ਐਦਾਂ ਸੀਗਾ ਜੀ, ਮਤਲਬ ਜਿਹੜੀ ਪੁਲਿਸ ਆ ਕਿ ਸਾਨੂੰ ਇਸ ਉਮਰ ਦੇ ਵਿੱਚ ਲਾਠੀ ਚਾਰਜ ਨਹੀਂ ਕਰੇਗੀ, ਪਰ ਸਾਨੂੰ ਉਹਨਾਂ ਨੇ ਕੋਈ ਸਾਡੀ ਮਤਲਬ ਕੋਈ ਬੇਅਦਬੀ ਕਰਨੋਂ ਬਾਕੀ ਨਹੀਂ ਛੱਡੀ। ਲਾਠੀ ਚਾਰਜ ਵੀ ਚਲਾਇਆ ਗਿਆ ਵੀ ਜਿਹੜੇ ਅੱਥਰੂ ਗੈਸ ਸੀ ਬਹੁਤ ਖਤਰਨਾਕ ਛੱਡੇ ਗਏ ਆ ਸਾਡੇ ਤੇ। ਤੇ ਜਿਹੜਾ ਉਹਨਾਂ ਨੇ ਮਤਲਬ ਇੰਨਾ ਜ਼ਬਰਦਸਤ ਲਾਇਆ ਹੋਇਆ ਸੀ ਜਿਹੜਾ ਉਹ ਕਿ ਸਾਨੂੰ ਦੇਖ ਕੇ ਲੱਗਦਾ ਸੀ ਵੀ ਇਹਨੂੰ ਕਿਵੇਂ ਇਹਦਾ ਹੱਲ ਹੋ ਸਕੇ।
ਬਜ਼ੁਰਗ, ਇੱਕ ਮਿੰਟ, ਗੱਲ ਇਹ ਹੈ ਜੀ, ਜਿਹੜੀ ਸ਼ੁਰੂਆਤ ਆਪਾਂ ਕਰਨ ਲੱਗੇ, ਜਦੋਂ ਤੁਸੀਂ ਇੱਥੋਂ ਚੱਲੇ, ਹਾਂਜੀ, ਜਦੋਂ ਇਹ ਕਿਸਾਨ ਜਥੇਬੰਦੀਆਂ ਨੇ ਵਿਉਂਤ ਵੱਢੀ ਵੀ ਆਪਾਂ ਇੱਥੋਂ ਜਾਣਾ, ਇਹ ਜਿਹੜੀਆਂ ਟਰਾਲੀਆਂ ਤੇ ਜਾਣ ਦਾ, ਜਦੋਂ ਇੱਥੇ ਤੁਸੀਂ ਚੜ੍ਹੇ ਹੋ ਪਹਿਲੇ ਦਿਨਾਂ 'ਚ, ਤੁਸੀਂ 26 ਤਰੀਕ ਨੂੰ ਤੁਰੇ ਸੀ ਕਿ 24 ਨੂੰ?
ਨਹੀਂ, 25 ਨੂੰ ਤੁਰੇ ਜੀ ਅਸੀਂ।
25 ਨੂੰ ਤੁਰੇ।
25 ਨੂੰ, 25।
ਤੇ ਤੁਹਾਨੂੰ ਸਭ ਤੋਂ ਪਹਿਲਾਂ ਰੋਕ ਕਿੱਥੇ ਲਾਈ ਗਈ? ਪੰਜਾਬ 'ਚ ਲਾਈ ਗਈ ਕਿ ਪੰਜਾਬ ਤੋਂ ਬਾਹਰ?
ਸ਼ੰਭੂ ਬਾਰਡਰ ਜੀ।
ਸ਼ੰਭੂ ਬੈਰੀਅਰ ਤੇ। ਤੇ ਤੁਸੀਂ ਜਦੋਂ ਪਹਿਲਿਆਂ ਦੇ ਵਿੱਚ ਕਤਾਰ ਦੇ ਵਿੱਚ ਸੀਗੇ, ਤੁਸੀਂ ਮੂਹਰਲਿਆਂ ਦੇ ਵਿੱਚ?
ਹਾਂਜੀ, ਮਗਰਲੀ ਸਾਈਡ ਸੀ ਥੋੜ੍ਹਾ ਜਿਹਾ। ਜਦ ਨੂੰ ਉਹ ਮੁੰਡੇ ਨੇ ਉੱਤੋਂ ਕੀ ਕੀਤਾ, ਜਿਹੜੀ ਪਾਣੀ ਵਾਲੀ ਉੱਤੋਂ ਉਹਨੇ ਬਲੌਕ ਕਰਤੀ, ਬੰਦ ਕਰਤੀ। ਸਾਨੂੰ ਕਿ ਲੰਘਣ ਦਾ ਮੌਕਾ ਮਿਲ ਗਿਆ।
ਠੀਕ ਜੀ।
ਉਹ ਜਿਹੜਾ ਗੰਦਾ ਪਾਣੀ ਆ ਕਿ ਅਸੀਂ ਆਪਣੇ ਬਾਥਰੂਮ ਵਾਲੇ ਵੀ ਹੱਥ ਨਹੀਂ ਧੋ ਸਕਦੇ, ਜਿਹੜਾ ਸਾਡੇ ਤੇ ਛਿੜਕਾਅ ਹੋਇਆ, ਇਹ ਸਰਕਾਰ ਨੇ ਕੀਤਾ, ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ। ਅਸੀਂ ਤਾਂ ਇਸ ਬੇਸ ਤੇ ਗਏ ਸੀ ਕਿ ਸਾਨੂੰ ਮਤਲਬ ਕੋਈ ਤੱਤੀ ਵਾ ਨਹੀਂ ਲੱਗਦੀ, ਕਿ ਸਾਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਆਉਣੀ, ਪਰ ਸਰਕਾਰਾਂ ਨੇ ਕੋਈ ਆਪਦੀ ਵਾਹ ਦਾ ਪੂਰੀ ਲਾਤੀ। ਜਿਹੜਾ ਖੱਟਰ ਆ, ਉਹਨੇ ਕੀ ਕੀਤਾ, ਉਹਨੇ ਤਾਂ ਸੜਕ ਦਾ ਰੋਡ ਵੀ ਪੱਟਤਾ। ਅਸੀਂ ਇਹ ਵੀ ਬਿਆਨਬਾਜ਼ੀ ਕੀਤੀ ਵੀ ਅੱਜ ਤਾਈਂ ਧਰਨੇ ਦੇਣ ਜਾਂਦੇ ਹਾਂ, ਪਰ ਸਾਡਾ ਰੋਡ ਪੱਟਿਆ ਨਹੀਂ ਗਿਆ ਅੱਜ ਤਾਈਂ। ਤੇ ਜਿਹੜੇ ਟਿੱਪਰ ਲਾਉਣੇ ਸੀ, ਉਹ ਤਾਂ ਬਾਕੀ ਨਹੀਂ, ਸੰਗਲ ਸੀ, ਬਹੁਤ ਜ਼ਿਆਦਾ ਮਜ਼ਬੂਤ ਸੀਗੇ, ਜੇ ਕਿ ਸਾਨੂੰ ਟਰਾਲੀਆਂ ਵੀ ਕਿ ਧੱਕਾ ਲਾ ਕੇ ਅਸੀਂ ਲੰਘਾਈਆਂ।
ਤੇ ਪਰ ਜਦੋਂ ਤੁਸੀਂ ਇੱਥੋਂ ਗਏ ਹੋ, ਜਿਵੇਂ ਤੁਹਾਡੇ ਦੱਸਣ ਮੁਤਾਬਕ ਤੁਸੀਂ ਮੋਹਰੀ ਕਤਾਰ ਦੇ ਵਿੱਚ ਸੀ ਜਦੋਂ ਇਹ ਬੈਰੀਕੇਡ ਪੱਟਣੇ ਸ਼ੁਰੂ ਕੀਤੇ ਨੇ।
ਹਾਂਜੀ, ਹਾਂਜੀ।
ਉਹ ਤਾਂ ਸਭ ਤੋਂ ਪਹਿਲਾਂ ਉੱਥੇ ਜਦੋਂ ਤੁਸੀਂ ਮੂਹਰਲੀ ਕਤਾਰ ਦੇ ਵਿੱਚ ਆਏ ਹੋ ਤਾਂ ਤੁਹਾਡੇ ਨਾਲ ਹੋਰ ਕਿੰਨੇ ਬੰਦੇ ਸੀਗੇ ਔਰ ਕਿੰਨਿਆਂ ਦੇ ਵਿੱਚੋਂ ਤੁਹਾਡੇ ਜਦੋਂ ਉਹਨਾਂ ਨੇ ਲਾਠੀਚਾਰਜ ਸ਼ੁਰੂ ਕੀਤਾ ਔਰ ਕਿਵੇਂ ਇਹ ਕੀਤਾ, ਇਹ ਦੱਸੋ।
ਅਸੀਂ ਜੀ ਉਦੋਂ ਕੁੰਡਲੀ ਬਾਰਡਰ ਤੇ ਜਦੋਂ ਲਾਠੀ ਚਾਰਜ ਹੋਇਆ ਨਾ, ਉਹ ਲਾਸਟ ਵਾਲੇ ਕੁੰਡਲੀ ਬਾਰਡਰ ਤੇ ਮੇਰੇ ਤੇ ਮਤਲਬ ਇੰਟਰੋਗੇਟ ਹੋ ਗਈ ਆ ਕੁੰਡਲੀ ਬਾਰਡਰ ਤੇ। ਉਦੋਂ ਇਹ ਸੋਚਿਆ ਸੀਗਾ ਵੀ ਹੁਣ ਆਪਾਂ ਦਿੱਲੀ ਜਾ ਕੇ ਰੁਕਣਾ, ਵੀ ਰਾਹ 'ਚ ਕੋਈ ਰੁਕਣ ਦਾ ਕੋਈ ਅਧਿਕਾਰ ਨਹੀਂ, ਵੀ ਜੇ ਆਪਾਂ ਦਿੱਲੀ ਦੀ ਜਾ ਕੇ ਹਿੱਕ ਤੇ ਬੈਠਾਂਗੇ ਤਾਂ ਹੀ ਮਸਲਾ ਹੱਲ ਹੋਣਾ, ਨਹੀਂ ਨਹੀਂ ਹੋਣਾ। ਉੱਥੇ ਫੋਰਸ ਬਹੁਤ ਜ਼ਿਆਦਾ ਲਾਈ ਗਈ ਸੀ ਕਿ ਸਾਨੂੰ ਇਹ ਵੀ ਸੀਗਾ ਵੀ ਇੱਥੇ ਗੋਲੀ ਚੱਲ ਸਕਦੀ ਆ। ਕਿਹਾ ਵੀ ਦੇਖੋ ਹੁਣ ਘਰਾਂ ਤੋਂ ਆਏ ਆ, ਜਦੋਂ ਸਾਡੀ ਜ਼ਮੀਨ ਮਾਂ ਨੂੰ ਪਿਓ ਦਾਦੇ ਦੀ ਬਣਾਈ ਹੋਈ ਨੂੰ ਇਹ ਸਾਨੂੰ ਕੁਰਹਿਤ ਕਰ ਰਿਹਾ ਮੋਦੀ, ਤੇ ਫਿਰ ਇਦੂੰ ਸਾਡਾ ਰਹਿ ਵੀ ਕੀ ਗਿਆ? ਇਦੂੰ ਤਾਂ ਮਰੇ ਹੀ ਚੰਗੇ ਅਸੀਂ।
ਤੇ ਜਿਹੜੀਆਂ ਡਾਂਗਾਂ ਤੁਹਾਡੇ ਮਾਰੀਆਂ ਉਹਨਾਂ ਨੇ ਜਦੋਂ, ਤੁਹਾਡੇ ਕਿੱਥੇ ਕਿੱਥੇ ਲੱਗੀ ਹੈ ਜੀ?
ਹਾਂਜੀ, ਹਾਂਜੀ। ਸਾਡੀ ਜੀ ਆਹ ਸਾਈਡ ਤੇ ਇੱਕ ਤਾਂ ਡਾਂਗ ਬਹੁਤ ਜ਼ਬਰਦਸਤ ਵੱਜੀ ਕਿ ਮੈਨੂੰ ਚੱਕਰ ਵੀ ਆ ਗਿਆ ਕਿ ਕੱਲਾ ਮੈਂ, ਮੇਰੇ ਕੋਲ ਮੋਬਾਈਲ ਨੰਬਰ ਦਾ ਫੋਨ ਨੰਬਰ ਸੀ, ਜੋ ਮੇਰੀ ਮਾਇਆ ਸੀ, ਮੈਂ ਆਪਦੇ ਸਾਥੀਆਂ ਨੂੰ ਫੜਾਤੀ ਸੀ। ਦੇਖੋ ਸਾਡਾ ਜਿਹੜਾ ਗੁੱਸਾ, ਇਹ ਹੁਣ ਜੋ ਹੁਣ ਇੰਨੀ ਪਾਬੰਦੀ ਲਾ ਰਹੇ ਆ ਤੇ ਜੇ ਉਹਦੀ ਆਪਾਂ ਉਲੰਘਣਾ ਨਾ ਕਰਾਂ ਤੇ ਆਪਾਂ ਇੱਥੋਂ ਆਰਾਮ ਨਾਲ ਰੋਟੀਆਂ ਖਾ ਕੇ ਘਰਾਂ ਨੂੰ ਮੁੜ ਜਾਂਗੇ, ਸਾਡਾ ਕੋਈ ਇੱਥੇ ਆਉਣ ਦਾ ਨਹੀਂ ਫਾਇਦਾ। ਮੇਰੇ ਸਾਥੀ ਕਹਿੰਦੇ, ਦੇਖ ਤੇਰਾ ਸਰੀਰ ਹੈਗਾ ਕਮਜ਼ੋਰ, ਤੇਰੀ ਉਮਰ ਹੋ ਗਈ 63, 64 ਸਾਲ ਦੀ। ਮੈਂ ਕਿਹਾ ਜੀ ਦੇਖੋ ਅੱਧੀ ਗਈ ਆ, ਕਣਕ ਮੇਰੀ ਘਰੇ ਰੁਲਦੀ ਫਿਰਦੀ ਆ, ਜਦੋਂ ਫਿਕਸ ਰੇਟ ਸਾਨੂੰ ਮਿਲ ਨਹੀਂ ਰਿਹਾ ਤੇ ਸਾਡਾ ਇੱਥੇ ਆਉਣ ਦਾ ਤਾਂ ਕੋਈ ਹਰਜ ਨਹੀਂ। ਤੇ ਆਹ ਡਾਂਗ ਵੱਜੀ ਤਾਂ ਮੈਨੂੰ ਬਹੁਤ ਜ਼ਿਆਦਾ ਤਕਲੀਫ ਹੋਈ। ਜਿਹੜੀ ਆਹ ਮੇਰੇ ਮੋਢੇ ਤੇ ਵੱਜੀ, ਇਹਦਾ ਕੋਈ ਮੈਨੂੰ ਜ਼ਿਆਦਾ ਮਹਿਸੂਸ ਨਹੀਂ ਹੋਇਆ ਜਿੰਨਾ ਇੰਨਾ ਹੋਇਆ। ਮੇਰੇ ਸਾਥੀ ਸੀ ਜਿਹੜੇ ਨਾਲ ਦੇ, ਜਦੋਂ ਕਹਿੰਦੇ ਨੇ ਖੜਦਾ ਪੈਂਦੀਆਂ 'ਚ ਕੋਈ ਨਹੀਂ ਖੜਦਾ, ਤਾਂ ਖੜਦੇ ਜੁੰਡੀ ਦੇ ਯਾਰ ਕੋਈ ਨਹੀਂ, ਮੈਨੂੰ ਛੱਡ ਕੇ ਮੇਰੇ ਸਾਥੀ ਵੀ ਭੱਜ ਗਏ ਆ।
ਕਿ ਮੈਨੂੰ ਉਹਨਾਂ ਨੂੰ ਮਗਰੋਂ ਉਹਨਾਂ ਨੇ ਦੱਸਿਆ, ਹਾਂ ਤੇਰੇ ਡਾਂਗਾਂ ਵੱਜਦੀਆਂ ਦੇਖ ਲਈਆਂ। ਮੈਂ ਕਿਹਾ ਇਹਦਾ ਮਤਲਬ ਤੁਸੀਂ ਤਾਂ ਮੈਨੂੰ ਖਤਮ ਕਰਨਾ ਚਾਹੁੰਦੇ ਸੀ, ਤੁਹਾਡਾ ਹੱਕ ਨਹੀਂ ਸੀ ਮੈਨੂੰ ਆ ਕੇ ਚੱਕਣ ਦਾ। ਤੇ ਫਿਰ ਮੈਂ ਉਹ ਮੁੰਡੇ ਨੇ ਫੋਨ ਲਾਇਆ, ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਉਹਨਾਂ ਨੇ ਮੈਨੂੰ ਆ ਕੇ ਚੱਕਿਆ। ਫਿਰ ਉਹਨਾਂ ਨੇ ਟੀਕਾ ਵੀ ਲਵਾਇਆ। ਮੈਂ ਐਂਬੂਲੈਂਸ 'ਚ, ਮੈਨੂੰ ਕਹਿੰਦੇ ਲੈ ਚੱਲ। ਮੈਂ ਦੇਖੋ ਮੇਰੇ ਨਾਲ ਦੇ ਦੋ ਸਾਥੀ ਫੱਟੜ ਹੋ ਗਿਆ ਕਿ ਮੇਰੇ ਜ਼ਖਮੀ ਅੰਦਰ ਨਹੀਂ, ਜ਼ਖਮ ਮੇਰੇ ਆਹ ਚੀਜ਼ ਤੇ ਦੇਖ ਲਓ। ਫਿਰ ਇਹਨਾਂ ਨੇ ਆਪਣੇ ਜਿਹੜੇ ਪੱਤਰਕਾਰ ਨੇ ਉਹਨਾਂ ਨੇ ਚੈੱਕ ਕੀਤਾ ਤਾਂ ਉਦੋਂ ਉਹ ਟਾਈਮ ਬਹੁਤ ਜ਼ਿਆਦਾ ਲਾਲੀ ਸੀ।
ਤੇ ਇਸ ਦੀ ਵਜ੍ਹਾ ਨਾਲ ਜਿਹੜੀ ਇਹ ਤੁਹਾਡੇ ਤੇ ਲਾਠੀ ਚਾਰਜ ਹੋਇਆ, ਉਸ ਦੀ ਵਜ੍ਹਾ ਨਾਲ ਫਿਰ ਤੁਸੀਂ ਉੱਥੇ ਕਿੰਨੇ ਦਿਨ ਕੱਟੇ ਤੇ ਫਿਰ ਕਿੰਨਵੇਂ ਦਿਨ ਹੁਣ ਵਾਪਸ ਆਏ ਹੋ?
ਵਾਪਸੀ ਦਾ ਜੀ ਆ ਪਰਸੋਂ ਹੀ ਆਇਆ ਜੀ, ਮੈਂ ਪਰਸੋਂ ਰਾਤ ਨੂੰ ਆਇਆ। ਉਹਨਾਂ ਨੇ ਮੈਨੂੰ ਭੇਜਤਾ ਵੀ ਤੇਰੀ ਹੁਣ ਤੈਨੂੰ ਨੀਂਦ ਨਹੀਂ ਆਉਂਦੀ, ਤੈਨੂੰ ਤਕਲੀਫ ਆ, ਸਮੱਸਿਆ। ਉਹਨੇ ਦਾਰੂ ਵੀ ਪਿੰਡੋਂ ਭੇਜਤੀ ਸੀਗੀ ਵੀ ਤੈਨੂੰ ਜ਼ਿਆਦਾ ਤਕਲੀਫ ਆ, ਤੂੰ ਪਿੰਡ ਜਾ ਕੇ ਆਰਾਮ ਕਰ ਲਾ ਵੀ ਤੇਰਾ ਨੁਕਸਾਨ ਨਾ ਹੋ ਜੇ। ਮੇਰੇ ਸਾਥੀਆਂ ਨੇ ਮੈਨੂੰ ਭੇਜਤਾ, ਜਾਣੀ ਜ਼ਬਰਦਸਤੀ ਭੇਜਿਆ, ਮੈਂ ਆਉਣਾ ਨਹੀਂ ਚਾਹੁੰਦਾ ਸੀਗਾ।
ਇਹਦੀ ਵਜ੍ਹਾ ਨਾਲ ਤੁਹਾਨੂੰ ਮਤਲਬ ਨੀਂਦ ਆਉਣੀ ਘਟ ਗਈ ਤੇ ਤੁਹਾਨੂੰ ਸਿਰ ਦਰਦ ਵਗੈਰਾ ਰਹਿਣ ਲੱਗ ਗਿਆ ਜੀ?
ਬਹੁਤ ਜ਼ਿਆਦਾ ਹੋਣ ਲੱਗਿਆ ਜੀ, ਬਹੁਤ ਜ਼ਿਆਦਾ। ਸਿਰ ਦਾ ਤਾਂ ਕੋਈ ਹਿਸਾਬ ਹੀ ਕੋਈ ਨਹੀਂ, ਇੰਨੀ ਤਕਲੀਫ ਆਈ। ਮੇਰੇ ਸਾਥੀ ਵੀ ਜਾਣੀ ਡਰ ਗਏ ਸੀ ਉਸ ਟਾਈਮ ਤਾਂ ਵੀ ਤੁਹਾਨੂੰ ਸਮੱਸਿਆ ਜ਼ਿਆਦਾ ਆ ਗਈ ਆ। ਤੇ ਜਿਹੜਾ ਮੇਰਾ ਸੀਗਾ ਜਿਹੜਾ ਡੰਡਾ, ਉਹ ਸੀ ਹਜੂਰ ਸਾਹਿਬ ਤੋਂ ਮੈਂ ਲਿਆਂਦਾ ਹੋਇਆ, ਕਿ ਮੇਰਾ ਡੰਡਾ ਜਦੋਂ ਖਿੱਚ ਲਿਆ ਪੁਲਿਸ ਵਾਲਿਆਂ ਨੇ, ਉਹਨਾਂ ਨੂੰ ਇਹ ਡਰ ਹੋ ਗਿਆ ਵੀ ਇਹ ਗੱਤਕੇ ਦਾ ਖਿਡਾਰੀ ਆ, ਮੈਂ ਗੱਤਕਾ ਤਾਂ ਖੇਡਣ ਜਾਣਦਾ ਨਹੀਂ, ਉਹ ਮੇਰੇ ਪਿੰਡ ਦਾ ਬੰਦਾ ਹੀ ਆ, ਕਿ ਉਹਨਾਂ ਨੂੰ ਇੰਨਾ ਮੇਰਾ ਡਰ ਪੈਦਾ ਹੋ ਗਿਆ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਬਜ਼ੁਰਗ ਬੰਦੇ ਦੇ ਡਾਂਗਾਂ ਪੈ ਗਈਆਂ, ਕਿ ਮੈਨੂੰ ਜ਼ਿੰਦਗੀ 'ਚ ਮਾਣ ਸੀ, ਮੈਂ ਅੱਜ ਤਾਈਂ ਮੇਰੇ ਸੋਟੀ ਵੀ ਨਹੀਂ, ਡੱਕਾ ਵੀ ਨਹੀਂ ਵੱਜਿਆ। ਇੱਜ਼ਤ ਪੱਖੋਂ ਮਾਲਕ ਨੇ ਕਿਰਪਾ ਕੀਤੀ, ਪਰ ਪੁਲਿਸ ਦੇ ਡੰਡੇ ਬਹੁਤ ਜ਼ਿਆਦਾ ਉਹਨਾਂ ਨੇ ਗਲਤੀ ਨਾਲ ਮਾਰੇ, ਜਿਹੜੀ ਮੇਰੇ ਨੱਕ ਐਸ ਤੇ ਵੱਜੇ। ਜਿਹੜੇ ਦੋ ਮੇਰੇ ਨਾਲ ਦੇ ਸਾਥੀ ਸੀ ਕਿ ਉਹਨਾਂ ਦਾ ਸਿਰ ਪਾਟ ਗਿਆ, ਮੈਂ ਲਹੂ ਲੁਹਾਨ ਹੋਏ ਅੱਖਾਂ ਦੇ ਨਾਲ ਦੇਖੇ। ਉਸ ਟਾਈਮ ਹਨੇਰੀ ਵੀ ਆਈ ਆ, ਜਿਹੜੇ ਟਾਈਮ ਇਹ ਕੁੰਡਲੀ ਬਾਰਡਰ ਤੇ ਵਾਕਾ ਹੋਇਆ, ਅੱਥਰੂ ਗੈਸ ਛੱਡੇ ਗਏ ਆ, ਕਿ ਉਦੋਂ ਮਤਲਬ ਇੱਧਰੋਂ ਹਨੇਰੀ ਉੱਠੀ ਆ ਤੇ ਪੁਲਿਸ ਵਾਲੇ ਵੀ ਉਹ ਜਿਹੜੇ ਸੀਗੇ ਕਰਮਚਾਰੀ, ਉਹ ਵੀ ਭੱਜ ਚੁੱਕੇ ਸੀ। ਉਹਨਾਂ ਨੇ ਮੈਨੂੰ ਫਿਰ ਆਪ ਕੱਢਿਆ ਵੀ ਬਾਬਾ ਤੂੰ ਮਰ ਜਾਏਗਾ। ਮੈਂ ਕਿਹਾ ਮੈਨੂੰ ਕੋਈ ਸੁਰਤ ਨਹੀਂ ਵੀ ਜਦੋਂ ਉਹਨਾਂ ਨੇ ਕੱਢਿਆ, ਮੈਨੂੰ ਕੋਈ ਨਹੀਂ ਇਸ ਚੀਜ਼ ਦੀ ਪਤਾ, ਮੈਨੂੰ ਆਪਦੀ ਟਰਾਲੀ ਵੀ ਭੁੱਲ ਗਈ। ਐ ਸਾਡੀ ਨਾਲ ਹੀ ਖੜੀ ਸੀ ਬੈਰੀਅਰ ਜਿੱਥੇ ਲੱਗਾ ਸੀ ਮੋਰਚਾ, ਕਿ ਮੈਂ ਉਹ ਟਰਾਲੀ ਛੱਡ ਕੇ ਮੈਨੂੰ ਕੋਈ ਪਤਾ ਨਹੀਂ ਲੱਗਿਆ ਤੇ ਮੇਰੇ ਸਾਥੀਆਂ ਨੇ ਆ ਕੇ ਮੈਨੂੰ ਚੱਕਿਆ ਗਿਆ।
ਤੇ ਜਿਹੜੇ ਫਿਰ ਇਹਦੇ ਵਿੱਚ ਤੁਸੀਂ ਹੁਣ ਜਿਵੇਂ ਅਸੀਂ ਤੁਹਾਡੇ ਘਰਦਿਆਂ ਨਾਲ ਕੱਲ੍ਹ ਗੱਲ ਕੀਤੀ ਸੀ, ਉਹ ਕਹਿੰਦੇ ਸਾਨੂੰ ਤਾਂ ਬਜ਼ੁਰਗ ਜਾਂਦੇ ਹੋਏ ਇਹ ਕਹਿ ਕੇ ਗਏ ਸੀ ਵੀ ਸਾਡੀਆਂ ਤਾਂ ਉੱਥੋਂ ਲੋਥਾਂ ਹੀ ਵਾਪਸ ਆਉਣਗੀਆਂ ਜੇ ਅਸੀਂ। ਇਹ ਤੁਸੀਂ ਕਿਸ ਤਰ੍ਹਾਂ ਦੀ ਸੋਚ ਜਿਹੜੀ ਇਕੱਲੀ ਤੁਹਾਡੀ ਹੈ ਕਿ ਤੁਹਾਡੇ ਹੋਰ ਵੀ ਸਾਥੀਆਂ ਦੀ ਨਾਲ ਇਹੀ ਸੋਚ ਸੀਗੀ?
ਨਹੀਂ ਜੀ, ਸੋਚ ਜਿਹੜੇ ਹੁਣ ਹੁੰਦੇ ਆ ਨਾ ਤਕਰੀਬਨ ਜੀ, ਆਪਾਂ ਜਦੋਂ ਆਪਣਾ ਘਰ ਹੀ ਲੁੱਟਿਆ ਜਾਵੇ, ਜੇ ਆਪਣੀ ਇੱਜ਼ਤ ਹੀ ਲੁੱਟੀ ਜਾਵੇ ਜਾਂ ਕੋਈ ਜ਼ੁਲਮ ਹੁੰਦਾ ਹੋਵੇ, ਉਹ ਮੈਂ ਤਾਂ ਉਹ ਇਨਸਾਨ ਨੂੰ ਇਨਸਾਨ ਨਹੀਂ ਸਮਝਦਾ ਹੁੰਦਾ। ਜਦੋਂ ਆਪਣੇ ਜ਼ੁਲਮ ਦੀ ਡਾਂਗ ਪੈਂਦੀ ਹੋਵੇ, ਉੱਥੇ ਹਰ ਇੱਕ ਬੰਦੇ ਨੂੰ ਆਵਾਜ਼ ਉਠਾਉਣੀ ਚਾਹੀਦੀ ਆ ਵੀ ਆਪਣੇ ਨਾਲ ਧੱਕਾ ਹੋ ਗਿਆ ਜਾਂ ਆਪਣੀ ਕਿਸਾਨੀ ਨੂੰ ਧੱਕਾ ਹੋ ਗਿਆ। ਜਿਹੜੇ ਤਿੰਨ ਬਿੱਲ ਆ, ਕਿੱਡੀ ਮਾੜੀ ਗੱਲ ਕੀਤੀ ਇਹਨਾਂ ਨੇ। ਦੂਜੀ ਗੱਲ ਇਹ ਦੇਖੋ, ਸਿਮਰਨ ਬਾਦਲ ਪੜ੍ਹੀ ਨਹੀਂ ਗੀ, ਮਨਪ੍ਰੀਤ ਪੜ੍ਹਿਆ ਨਹੀਂ ਜਾਂ ਕੈਪਟਨ ਨਹੀਂ ਪੜ੍ਹਿਆ, ਇਹਨਾਂ ਨੇ ਸਾਈਨ ਕਰਤੇ, ਸਾਨੂੰ ਭੱਬਲ ਭੂਸੇ 'ਚ ਪਾ ਛੱਡਿਆ। ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਬਿੱਲ ਸਾਡੇ ਬਿਲਕੁਲ ਸਾਡੇ ਗੁਨਾਹਗਾਰ ਆ, ਇਹਨਾਂ ਨੇ ਪੜ੍ਹ ਕੇ ਕਿਉਂ ਨਹੀਂ ਦੇਖਿਆ?
ਅਸੀਂ ਅਨਪੜ੍ਹ ਤੋਂ ਅਨਪੜ੍ਹ ਨਾਤਾ ਪੜ੍ਹਦੇ ਹਾਂ, ਜਦੋਂ ਅਸੀਂ ਰਜਿਸਟਰੀ ਕਰਵਾਉਂਦੇ ਆ, ਉਹਦੇ 'ਚ ਸਾਰੀ ਕਾਰਵਾਈ ਲਿਖਦੇ ਹਾਂ, ਉਸ ਤੋਂ ਬਾਅਦ ਅਸੀਂ ਪੁੱਛਦੇ ਹਾਂ ਵੀ ਇੱਥੇ ਕੀ ਲਿਖਿਆ, ਸਾਨੂੰ ਪੜ੍ਹ ਕੇ ਸੁਣਾ।
ਤੇ ਇਹ ਜਦੋਂ ਹੁਣ ਤੁਸੀਂ ਹੁਣ ਦੁਬਾਰਾ ਫਿਰ ਉੱਥੇ ਜਾਓਗੇ ਜੀ? ਹੁਣ ਤੁਸੀਂ ਆਪਣੇ ਆਪ ਨੂੰ ਠੀਕ ਮੰਨਦੇ ਹੋ, ਦੁਬਾਰਾ ਫਿਰ ਉੱਥੇ ਜਾਣਾ?
ਨਹੀਂ ਜੀ, ਜਾਣਾ ਹੀ ਪਊਗਾ। ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ ਤੇ ਵਾਪਸ ਨਹੀਂ ਆਵਾਂਗੇ। ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ, ਸਾਨੂੰ ਬਹੁਤ ਜ਼ਿਆਦਾ ਇਹ ਚੀਜ਼ ਦਾ ਦੁੱਖ ਹੋ ਗਿਆ ਵੀ ਅਸੀਂ ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ, ਅਸੀਂ ਵਾਪਸ ਨਹੀਂ ਮੁੜਾਂਗੇ। ਕਿ ਸਾਡੇ ਟਰਾਲੀਆਂ ਦੇ ਵਿੱਚ ਪ੍ਰਬੰਧ ਆ। ਇਹ ਕਿਸਾਨ ਯੂਨੀਅਨ ਨੇ ਇੱਕ ਸਵਾਲ ਉਠਾਇਆ ਸੀ ਬੱਸਾਂ ਤੇ, ਉਹਦੇ ਤੇ ਮੈਂ ਵੀ ਨਿਰੰਕਾਰੀ ਕੀਤੀ ਸੀ। ਮੈਂ ਜੇ ਅਸੀਂ ਬੱਸਾਂ ਤੇ ਜਾਵਾਂਗੇ, ਸਾਡਾ ਕੱਖ ਨਹੀਂ ਬਣਨਾ, ਕਿ ਸਾਡੇ ਟਰੈਕਟਰ ਜਾਣਗੇ, ਬੱਬਰ ਸ਼ੇਰ, ਮੇਰੀ ਵੀਡੀਓ ਹੀ ਪਾਈ ਹੋਈ ਆ, ਬੱਬਰ ਸ਼ੇਰ ਜਾਣਗੇ ਤਾਂ ਅਸੀਂ ਅੱਗੇ ਜਾਵਾਂਗੇ, ਨਹੀਂ ਅਸੀਂ ਨਹੀਂ ਜਾ ਸਕਦੇ। ਫਿਰ ਇਹਨਾਂ ਨੇ ਸਾਰਿਆਂ ਨੇ ਕਿਹਾ ਵੀ ਤੂੰ ਸਹੀ ਸੀ, ਅਸੀਂ ਗਲਤ ਸੀ।
ਤੇ ਟਰੈਕਟਰਾਂ ਦਾ ਜਾਣ ਦਾ ਮੇਨ ਰੀਜ਼ਨ ਇਹੀ ਸੀ ਵੀ ਆਪਣਾ ਤੁਸੀਂ ਸਾਜੋ ਸਮਾਨ ਨਾਲ ਲਿਜਾ ਸਕਦੇ ਹੋ ਕਿ ਕੋਈ ਹੋਰ?
ਨਹੀਂ ਨਹੀਂ, ਸਮਾਨ ਦਾ ਵੀ ਸੀ, ਸਾਨੂੰ ਪੈਣ ਦੇ ਵੀ ਰੂਮ ਬਣਾਏ ਗਏ ਆ ਨਾ ਸਾਡੇ ਜੀ। ਸਾਡਾ ਜੋ ਜੁੱਲੀ ਬਿਸਤਰਾ ਸੀ, ਸਾਡਾ ਰਾਸ਼ਨ ਪੱਤਾ ਸੀ, ਜੋ ਰੋਟੀ ਪਾਣੀ ਦਾ ਪ੍ਰਬੰਧ ਸੀ, ਅਸੀਂ ਪਹਿਲਾਂ ਹੀ ਤੁਰੇ ਸੀ ਵੀ ਸਾਨੂੰ ਉੱਥੇ ਭੀੜ ਪੈਣੀ ਆ ਕਿ ਸਾਨੂੰ ਰਾਸ਼ਨ ਹੋ ਸਕਦਾ ਇੱਕ ਦਿਨ ਨਾ ਮਿਲੇ, 2 ਦਿਨ, ਪਰ ਪ੍ਰਮਾਤਮਾ ਦੀ ਕਿਰਪਾ, ਹਰਿਆਣੇ ਵਾਲਿਆਂ ਨੇ ਦੂਜੇ ਦਿਨ ਹੀ ਸਾਡੀ ਪ੍ਰੋਬਲਮ ਸਾਰੀ ਦੂਰ ਕਰਤੀ। ਉਹਨਾਂ ਨੇ ਕਿਸੇ ਗੱਲ ਦੀ ਸਾਨੂੰ ਕਮੀ ਨਹੀਂ ਰੱਖੀ। ਅਸੀਂ ਕਹਿੰਦੇ ਧੰਨਵਾਦ ਜਿਹੜਾ ਹਰਿਆਣੇ ਵਾਲਿਆਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਮੋਢਾ ਲਾਇਆ। ਇੱਕ ਨਹੀਂ, ਹੁਣ ਸਾਰੇ ਕਿਸਾਨ ਯੂਨੀਅਨ ਸਾਰੀਆਂ ਹੀ ਏਕਤਾ ਜੁੜ ਗਈਆਂ ਜੀ, ਕੋਈ ਕਮੀ ਪੇਸ਼ੀ ਵਾਲੀ ਗੱਲ ਨਹੀਂ ਹੈਗੀ।
ਤੇ ਪਰ ਜਿਵੇਂ ਲੋਕਾਂ 'ਚ ਇਹ ਪ੍ਰਚਾਰ ਕੀਤਾ ਜਾਂਦਾ ਜੀ, ਜ਼ਿਆਦਾਤਰ ਜੇ ਪੰਜਾਬ ਤੋਂ ਬਾਹਰ ਦੇ ਲੋਕ ਨੇ, ਚਾਹੇ ਉਹ ਹਰਿਆਣੇ ਤੋਂ ਬਾਹਰ ਦੇ ਹੋਣ ਜਾਂ ਹੋਰ ਹੋਣ, ਵੀ ਇਹਦੇ ਇੱਥੇ ਜਿਹੜੇ ਬੈਠੇ ਨੇ ਲੋਕ ਧਰਨੇ ਤੇ, ਇਹ ਲੋਕ ਕਿਸਾਨ ਨਹੀਂ ਹੈ, ਇਹ ਲੋਕਾਂ ਨੂੰ ਚੱਕ ਕੇ ਲਿਆਂਦਾ ਗਿਆ, ਪੈਸੇ ਦੇ ਕੇ ਲਿਆਂਦਾ ਗਿਆ, ਕਿਉਂਕਿ ਇਹਦੇ ਵਿੱਚ ਉਹਨਾਂ ਦਾ ਇਹ ਕਹਿਣਾ ਵਾ ਵੀ ਇਹ ਖਾਲਿਸਤਾਨੀ ਨੇ। ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਨਹੀਂ ਜੀ, ਖਾਲਿਸਤਾਨ ਦੀ ਤਾਂ ਕੋਈ ਮੰਗ ਹੀ ਕੋਈ ਨਹੀਂ। ਇਹ ਸਾਡਾ ਹੈਗਾ ਖੇਤੀ ਦਾ ਨਿੱਜੀ, ਸਾਡਾ ਹੈਗਾ ਧੰਦੇ ਦਾ। ਜਿਹੜੇ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਪਾਸ ਕੀਤੇ, ਉਹ ਸਾਡੇ ਬਹੁਤ ਦੋਖੀ ਆ। ਦੇਖੋ, ਜਿਹੜੀ ਫਿਕਸ ਰੇਟ ਹੁੰਦਾ, ਮੰਨ ਕੇ ਚੱਲੋ ਕਣਕ ਦਾ 1925 ਸੀ, ਅੱਜ ਮੇਰੇ ਕਣਕ ਘਰੇ ਜਾ ਕੇ ਦੇਖ ਸਕਦਾ, ਸਾਰੀ ਕਣਕ ਉਵੇਂ ਬਰਬਾਦ ਹੋ ਰਹੀ ਆ, ਖਰਾਬ ਹੋ ਰਹੀ ਆ। ਕਿ ਅਸੀਂ ਕਹਿੰਦੇ ਫਿਕਸ ਰੇਟ ਤਾਂ ਸਾਨੂੰ ਮਿਲ ਜਾਵੇ, ਉਹ ਵੀ ਨਹੀਂ ਮਿਲ ਰਿਹਾ। ਮੇਰੇ ਇਸ ਟਾਈਮ ਤੁਸੀਂ ਦੇਖ ਹੀ ਲਿਆ ਹੋਣਾ, ਘਰੇ ਗਏ ਹੋਵੋਗੇ, ਕਣਕ ਮੇਰੇ ਵਿਹੜੇ 'ਚ ਖਿਲਾਰੀ ਸੁੱਕੀ ਖਰਾਬ ਹੋਈ ਪਈ ਹੈ। ਉਸ ਕਰਕੇ ਸਾਨੂੰ ਮੱਕੀ ਦਾ ਲਾ ਲਓ, ਜਗਰਾਉਂ ਮੰਡੀ ਦਾ ਮੈਂ ਰਹਿਣ ਵਾਲਾ, ਇੱਥੇ ਹੁੰਦਾ ਜੀ। ਜਗਰਾਉਂ ਮੰਡੀ ਦਾ 1800 ਮੇਰਾ ਲਿਖਿਆ ਵੀ ਹੋਇਆ ਇੱਥੇ ਦੇਖੀਂ, 1850 ਰੁਪਏ ਰੇਟ ਵੱਜਿਆ ਕਿ ਸਾਡੀ ਮੱਕੀ 1100 ਨੂੰ ਜਗਰਾਉਂ 'ਚ ਲੁੱਟੀ ਗਈ ਆ, 600 ਰੁਪਈਆ ਵੀ ਭਾਅ ਸਾਨੂੰ ਮਿਲਿਆ। ਹੁਣ ਦੱਸੋ ਅਸੀਂ ਕੀ ਕਰੀਏ ਕੀ?
ਮਤਲਬ ਕਿਤੇ ਨਾ ਕਿਤੇ ਜਿਹੜੀ ਐਮਐਸਪੀ ਆ ਵੀ ਜਿਹੜਾ ਘੱਟ ਤੋਂ ਘੱਟ ਵੀ ਰੇਟ ਆਪਾਂ ਨੂੰ ਮਿਲਦਾ ਨਹੀਂ ਹੈ।
ਨਹੀਂ ਮਿਲਦਾ ਜੀ। 600 ਨੂੰ ਜਗਰਾਉਂ ਮੰਡੀ ਵਿਕ ਚੁੱਕੀ ਆ, 1100 ਸੁੱਕੀ ਦਾ ਤੇ 600 ਰੁਪਈਆ ਜਮਾ ਡਾਊਨ ਭਾਅ। ਦੇਖੋ ਹੁਣ ਸਾਡਾ ਜ਼ਿਮੀਂਦਾਰ ਦਾ ਗੁਜ਼ਾਰਾ ਕਿਵੇਂ ਹੋ ਸਕਦਾ?
ਤੇ ਇਹਨਾਂ ਦੇ ਮਤਲਬ ਹੁਣ ਆਪਣਾ ਇਹ ਅਣਮਿੱਥੇ ਕੱਲ੍ਹ ਨੂੰ ਤੁਹਾਨੂੰ ਕੀ ਉਮੀਦ ਆ ਵੀ ਜਿਹੜੀ ਕੱਲ੍ਹ ਨੂੰ ਮੀਟਿੰਗ ਹੋਣ ਜਾ ਰਹੀ ਹੈ, ਉਹਦੇ ਵਿੱਚ ਕੁਝ ਹੱਲ ਹੋਏਗਾ? ਜਿਹੜਾ ਅੱਜ ਭਾਰਤ ਬੰਦ ਦਾ ਤੁਸੀਂ ਐਲਾਨ ਕੀਤਾ ਸੀਗਾ, ਇਹ ਪੂਰੀ ਤਰ੍ਹਾਂ ਨੇਪਰੇ ਚੜ੍ਹਿਆ ਕਿ ਨਹੀਂ ਚੜ੍ਹਿਆ, ਤੁਸੀਂ ਦੱਸੋ।
ਇਹ ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀ ਸਰਕਾਰਾਂ ਹੁੰਦੀਆਂ ਨੇ, ਸਰਕਾਰਾਂ ਬੜੀਆਂ ਸਿਆਸੀ ਹੁੰਦੀਆਂ, ਇਹਨਾਂ ਦਾ ਮਸਲਾ ਕੀ ਆ ਵੀ ਕਿਸਾਨ ਖਿੱਲਰ ਜਾਣ, ਕਿਵੇਂ ਨਾ ਕਿਵੇਂ ਇਹਦੇ 'ਚ ਕੋਈ ਵਿਆਹ ਪਾ ਦਈਏ, ਖਿੱਲਰ ਜੇ, ਪਰ ਕਿਸਾਨ ਨਹੀਂ, ਹੁਣ ਨਹੀਂ ਜਾਂਦੇ, ਕਿਸੇ ਪਾਸੇ ਨਹੀਂ ਜਾਂਦੇ। ਜਿਹੜੀ ਕਿਸਾਨ ਯੂਨੀਅਨ ਜਥੇਬੰਦੀ 31 ਮੈਂਬਰੀ ਕਮੇਟੀ ਬਣੀ ਆ, ਸਾਡਾ ਇਹ ਵੀ ਉਹਦਾ ਮੋਬਾਈਲ ਨੰਬਰ ਦਿੱਤਾ ਵੀ ਜਿਹੜਾ ਕੋਈ ਕਿਸਾਨ ਵਿਕ ਗਿਆ, ਉਸੇ ਕੁੰਡਲੀ ਬਾਰਡਰ ਵਾਲੇ ਆ, ਜਿਹੜਾ ਵੀ ਇਹਨਾਂ ਚੋਂ ਬਹਿ ਗਿਆ, ਗੋਲੀ ਇੱਥੇ ਮਾਰਾਂਗੇ, ਸਾਡਾ ਇਹ ਨਿਸ਼ਾਨਾ।
ਇਹ ਕਿੰਨਾਂ ਕੰਨੀਓਂ ਕਿਹਾ ਗਿਆ ਜੀ ਇਹ?
ਇਹ ਸਾਰਿਆਂ ਵੱਲੋਂ ਹੀ ਆ ਜੀ, ਜਿੰਨੇ ਕੁੰਡਲੀ ਬਾਰਡਰ ਤੇ ਆ। ਜਿਹੜੇ ਵਿਕਾਊ ਹੁੰਦੇ ਆ, ਕੋਈ ਸਾਈਡ ਤੇ ਆ ਕੇ ਬਿਆਨਬਾਜ਼ੀ ਕਰ ਜਾਂਦੇ ਆ, ਉਹਨਾਂ ਦਾ ਅਸੀਂ ਕਹਿ ਨਹੀਂ ਸਕਦੇ, ਪਰ ਜਿਹੜੀ ਕਿਸਾਨ ਜਥੇਬੰਦੀ ਆ, ਉਹ ਇਹ ਗੱਲ ਨਹੀਂ ਕਹਿੰਦੀ। ਜਿਹੜੇ ਇਹ ਸਿਆਸੀ ਬੰਦੇ ਸਾਡੇ 'ਚ ਵੜਨਾ ਚਾਹੁੰਦੇ ਸੀ ਪਏ, ਅਸੀਂ ਮੂੰਹ ਤੋੜਵਾਂ ਉਹਨਾਂ ਨੂੰ ਜਵਾਬ ਦਿੱਤਾ ਵੀ ਸਾਡੇ 'ਚ ਤੁਸੀਂ ਆਉਣ ਦੀ ਕੋਈ ਲੋੜ ਨਹੀਂ, ਅਸੀਂ ਆਪਦੀ ਲੜਾਈ ਆਪ ਲੜਾਂਗੇ।
ਸੋ ਡੇਲੀ ਪੋਸਟ ਨਾਲ ਗੱਲ, ਤੁਹਾਡੀ ਬਹੁਤ ਬਹੁਤ ਧੰਨਵਾਦ ਜੀ, ਤੇ ਉਮੀਦ ਕਰਦੇ ਹਾਂ ਜੀ ਵੀ ਤੁਹਾਡਾ ਇਹ ਜਿਹੜਾ ਸੰਘਰਸ਼ ਆ, ਇਹ ਨੇਪਰੇ ਚੜੂਗਾ ਜੀ।
ਹੁਣ ਹਾਂਜੀ, ਹਾਂ, ਕਿਰਪਾ ਮਾਲਕ ਦੀ, ਉਹ ਗੁਰੂ ਨਾਨਕ ਦੀਆਂ ਫੌਜਾਂ ਜੀ, ਇਹ ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਨੇ ਹਲ ਵਾਹਿਆ, ਹੱਥੀਂ ਵਾਹਿਆ, ਉਹਨਾਂ ਦੀ ਕਿਰਪਾ ਵਾ, ਉਹਨਾਂ ਦੀ ਕਿਰਪਾ, ਇਹ ਤਾਂ ਮਹਾਰਾਜ ਕਿਰਪਾ ਕਰਨਗੇ। ਉਹਨਾਂ ਨੂੰ ਜ਼ਿਆਦਾ ਸਾਨੂੰ ਨਹੀਂ ਓਨਾ ਫਿਕਰ ਜਿੰਨਾ ਸਾਡੇ ਗੁਰੂ ਨਾਨਕ ਨੂੰ ਫਿਕਰ ਆ। ਗੁਰੂ ਨਾਨਕ ਦੀ ਹਲ ਵਾਹੀ ਖੇਤੀ ਆ, ਸਾਡੇ ਬਜ਼ੁਰਗਾਂ ਨੇ ਖੇਤੀ ਚਲਾਈ ਆ। ਦੇਖੋ ਤੁਸੀਂ, ਬੂਝੇ ਪੱਟ ਪੱਟ ਕੇ ਅਸੀਂ ਥੋੜਾ ਥੋੜਾ ਰਕਬਾ ਤਿਆਰ ਕੀਤਾ, ਸਾਨੂੰ ਦੁੱਖ ਹੁੰਦਾ। ਹੁਣ ਦੂਜੀ ਗੱਲ ਲਾ ਲਓ ਪਰਾਲੀ ਦੀ। ਮੋਦੀ ਕਹਿ ਦਿੰਦਾ, ਮੈਂ ਦਿੱਲੀ ਵਿੱਚ ਆ, ਮੇਰਾ ਸਵਾਲ ਵੀ ਲਿਖਿਆ, ਦਿੱਲੀ ਦੇ ਵਿੱਚ ਆਪਾਂ ਨੂੰ ਇਹ ਪੰਜਾਬ 'ਚ ਇਹ ਕਹਿੰਦਾ ਵੀ ਧੂੰਆਂ ਤੁਹਾਡਾ ਪ੍ਰਦੂਸ਼ਣ ਜ਼ਿਆਦੇ ਆ। ਬੇਟਾ, ਤੁਸੀਂ ਵੀ ਸੁਣ ਲਓ, ਪ੍ਰਦੂਸ਼ਣ ਬਹੁਤ ਜ਼ਿਆਦੇ ਆ। ਵੀ ਮੈਂ ਮੋਦੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੇਰੇ ਦਿੱਲੀ 'ਚ ਰਹਿਣਾ ਸਾਨੂੰ ਬੜਾ ਮੁਸ਼ਕਲ ਹੋਇਆ ਪਿਆ, ਤੇ ਤੇਰਾ ਪ੍ਰਦੂਸ਼ਣ ਤੇ ਸਾਡਾ ਪੰਜਾਬ ਦਾ ਪ੍ਰਦੂਸ਼ਣ ਸਾਡਾ ਚੈੱਕ ਕਰ ਲਓ ਆ ਕੇ, ਤੁਹਾਡੇ ਪ੍ਰਦੂਸ਼ਣ ਫੈਕਟਰੀਆਂ ਕਿੰਨਾ ਧੂੰਆਂ ਆ ਰਿਹਾ, ਕਿ ਜਿਹੜਾ ਸਾਡਾ ਪਰਾਲੀ ਦਾ ਧੂੰਆਂ ਕਿ 20 ਦਿਨਾਂ 'ਚ ਇਹ ਖਤਮ ਹੋ ਜਾਂਦਾ। ਤੇ ਉੱਥੇ ਮੈਂ ਕਿਹਾ ਮੋਦੀ ਨੂੰ ਇਹ ਸਵਾਲ ਪੁੱਛੋ। ਦੂਜੇ ਨੰਬਰ ਤੇ ਦੇਖੋ, ਜਿਹੜਾ ਮੋਦੀ ਕਹਿੰਦਾ ਵੀ ਪੈਲੀ ਜ਼ਮੀਨ ਵਿੱਚ ਵਾਹ ਲਓ, ਚਾਹੇ ਤਾਂ ਸਾਨੂੰ ਸਬਸਿਡੀ ਦੇਵੇ, ਅਸੀਂ ਪਰਾਲੀ ਵਿੱਚ ਵਾਹਾਂਗੇ। ਦੂਜੇ ਨੰਬਰ ਤੇ ਸਾਡੀ ਬੇਨਤੀ ਇਹ ਆ ਕਿ ਪਰਾਲੀ ਦੇਖੋ ਹੁਣ ਜਿਹਦੇ ਕਿਸਾਨ ਕੋਲੇ 5 ਕਿੱਲੇ ਜ਼ਮੀਨ ਦੇ ਆ, 7-8 ਲੱਖ ਦਾ ਟਰੈਕਟਰ ਲਊ, ਕਿੱਥੋਂ ਲੈ ਲੂ ਉਹ? ਘੱਟੋ ਘੱਟ 4-5 ਲੱਖ ਦੇ ਉਹਦੇ ਮਗਰ ਸੰਦ ਚਾਹੀਦੇ ਆ। ਵੀ ਅਸੀਂ ਗਰੀਬ ਤਾਂ ਅੱਗੇ ਹੀ ਆ, ਸਾਡੀ ਤਾਂ ਅੱਗੇ ਰੋਟੀ ਪੱਕਣੀ ਮੁਸ਼ਕਲ ਕੀਤੀ ਪਈ ਆ ਦੀ ਮੋਦੀ ਦੀ। ਇਹਨੇ ਨੱਕ 'ਚ ਦਮ ਲਿਆਂਦੇ। ਪਹਿਲਾਂ ਦੇਖੋ ਚਾਂਸ ਇਹਨੇ ਦੇਖੋ ਕਰੋਨਾ ਚਲਾਈ ਇਹਨੇ ਨੋਟਬੰਦੀ, ਸਾਡੀਆਂ ਭੈਣਾਂ ਮਾਤਾਵਾਂ ਲਾਈਨਾਂ ਤੇ ਤੜਕੇ ਤੜਕੇ ਲਾਈਨਾਂ 'ਚ ਵੜਦੀਆਂ ਸੀ ਬੈਂਕ 'ਚ, ਸਾਨੂੰ ਕਿੰਨੀ ਪਰੇਸ਼ਾਨੀ ਆਈ, ਉਹ ਦੁੱਖ ਸਹਿਆ। ਉਦੋਂ ਬਾਅਦ ਇਹਨੇ ਕਰੋਨਾ ਚਲਾ ਕੇ ਸਾਨੂੰ ਪੱਠੇ ਵੱਢਣੇ ਵੀ ਮਤਲਬ ਦੁੱਭਰ ਕਰਤੇ, ਉਹ ਵੀ ਅਸੀਂ ਇਹਦਾ ਅੱਛਾ ਦਿਨ ਦੇਖ ਲਿਆ। ਤੀਜੇ ਨੰਬਰ ਤੇ ਅੱਛਾ ਦਿਨ ਅਸੀਂ ਰੋਡਾਂ ਤੇ ਅੱਜ ਤਾਈਂ ਕਿਤੇ ਸੁਪਨੇ 'ਚ ਨਹੀਂ ਸੋਚਿਆ ਸੀ ਵੀ ਅਸੀਂ ਦਿੱਲੀ ਦੇ ਟਰੈਕਟਰ ਲੈ ਕੇ ਜਾਵਾਂਗੇ ਕਿ ਦਿੱਲੀ ਵਾਲਿਆਂ ਰੋਡਾਂ ਤੇ ਪਾਵਾਂਗੇ ਤੇ ਡਾਂਗਾਂ ਖਾਵਾਂਗੇ।